ਮਾਨਯੋਗ ਐਮਐਲਏ ਸਾਹਿਬ ਸ਼੍ਰੀ ਸ਼ੈਰੀ ਕਲਸੀ ਜੀ, ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਐਂਡ ਐਮਐਲਏ ਹਲਕਾ ਬਟਾਲਾ ਦੇ ਉਪਰਾਲੇ ਵਜੋਂ ਐਂਡ ਮਿਸਟਰ ਮਾਨਿਕ ਮੈਂ ਐਂਡ ਹੋਰ ਸਾਥੀਆਂ ਵੱਲੋਂ, ਉਹਨਾਂ ਦੇ ਉਪਰਾਲੇ ਸਦਕਾ ਅੱਜ ਇਹ ਇੱਕ ਬਲੱਡ ਬੈਂਕ ਕੈਂਪ ਜਿਹੜਾ ਲਗਾਇਆ ਗਿਆ ਹੈ। ਤੇ ਜਿਸ ਤਰ੍ਹਾਂ ਬਾਰਡਰ ਤੇ ਆਪਣੇ ਹਾਲਾਤ ਨੇ, ਸਾਨੂੰ ਬਲੱਡ, ਸਾਡੇ ਕੋਲ ਬਲੱਡ ਦੀ ਕਪੈਸਿਟੀ ਤੇ 400 ਸੀਗੀ, ਪਰ ਸਾਡੇ ਕੋਲ ਅਵੇਲੇਬਲ ਸਿਰਫ 75 ਸੀਗੀ। ਜਦੋਂ ਇਹ ਗੱਲ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦੀ ਤੇ ਉਹਨਾਂ ਨੇ ਇੱਕਦਮ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੀ ਜਿੰਨੀ ਵੀ ਤੁਹਾਡੀ ਬਲੱਡ ਬੈਂਕ ਫੁੱਲ ਕਰ ਦਾਂਗੇ, ਤਾਂ ਕਿ ਜੋ ਵੀ ਕੋਈ ਇਸ ਤਰ੍ਹਾਂ ਦੀ ਬਾਰਡਰ ਤੇ ਕੋਈ ਇਸ ਤਰ੍ਹਾਂ ਦੀ ਕੋਈ ਡਿਜ਼ਾਸਟਰ ਵਾਪਰਦਾ ਹੈ ਤੇ ਸਾਨੂੰ ਕਿਸੇ ਕਿਸਮ ਦੀ ਕਮੀ ਨਾ ਹੋਏ। ਤੇ ਅੱਜ ਮੈਂ ਇਸ ਕੈਂਪ 'ਚ ਵੇਖ ਕੇ ਬੜਾ ਖੁਸ਼ ਹਾਂ। ਮਿਸਟਰ ਮਾਨਿਕ ਜੀ ਇੱਥੇ ਨੇ ਸਾਡੇ ਨਾਲ ਤੇ ਐਮਐਲਏ ਸਾਹਿਬ ਨੂੰ ਚੰਡੀਗੜ੍ਹ ਕਿਤੇ ਜਾਣਾ ਪੈ ਗਿਆ ਜ਼ਰੂਰੀ ਕੰਮ। ਤੇ ਅੱਜ ਹੁਣ ਤੱਕ ਮੈਂ ਮਤਲਬ ਹਾਰਡਲੀ 1 ਆਰ ਸ਼ੁਰੂ ਹੋਇਆ ਪ੍ਰੋਗਰਾਮ ਨੂੰ ਤੇ 41 42 ਯੂਨਿਟ ਹੋ ਵੀ ਗਏ ਨੇ, ਤੇ ਮੈਨੂੰ ਲੱਗਦਾ ਸ਼ਾਮ ਤੱਕ 150 ਤੋਂ ਜ਼ਿਆਦਾ ਯੂਨਿਟ ਹੋ ਜਾਣਗੇ and that is very good. It's a cause for the nation. Properly 3 ਮਹੀਨੇ 'ਚ ਬੰਦਾ ਦੁਬਾਰਾ ਬਲੱਡ ਦੇਣ 'ਚ ਰੈਡੀ ਹੋ ਜਾਂਦਾ। 18 ਸਾਲ ਤੋਂ ਲੈ ਕੇ 40 ਸਾਲ ਆਈਡੀਅਲ ਉਮਰ ਹੈ, ਬਟ ਥੋੜਾ ਬਹੁਤਾ ਵਾਧਾ ਘਾਟਾ ਚੱਲ ਜਾਂਦਾ।
ਪ੍ਰੋਬਲਮ ਤਾਂ ਨਹੀਂ ਆਉਂਦੀ?
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਵੋਲਿਊਮ ਵੀ ਜਿਹੜੀ ਹੈਗੀ ਆ ਵਿਦਇਨ 24 ਆਵਰ ਬਣ ਜਾਂਦੀ ਹੈ। ਤੇ ਸਗੋਂ ਇਹ ਤੇ ਖੂਨਦਾਨ ਸਭ ਤੋਂ ਵੱਡਾ ਦਾਨ ਹੈ, ਤੇ ਇਸ ਕਰਕੇ ਹਰ ਇੱਕ ਨੂੰ ਆਪਣੀ ਲਾਈਫ 'ਚ ਚਾਰ ਪੰਜ ਵਾਰੀ ਮਿਨੀਮਮ ਕਰਨਾ ਹੀ ਚਾਹੀਦਾ।
ਹਾਂਜੀ, ਇਹ ਜਿਹੜਾ ਅੱਜ ਦਾ ਖੂਨਦਾਨ ਕੈਂਪ ਲੱਗਾ ਹੈ, ਇਹ ਜਿਹੜਾ ਸਾਡੇ ਐਮਐਲਏ ਸਾਹਿਬ, ਜਿਹੜੇ ਕਿ ਬਹੁਤ ਹੀ ਸੂਝ-ਬੂਝ ਵਾਲੇ ਸਾਡੇ ਲੀਡਰ ਸਾਹਿਬਾਨ ਸਾਨੂੰ ਮਿਲੇ ਨੇ, ਤੇ ਉਹਨਾਂ ਦੀ ਸੋਚ ਦਾ ਨਤੀਜਾ। ਕੱਲ ਅਸੀਂ ਰੂਟੀਨ ਚੈਕਿੰਗ ਦੇ ਦੌਰਾਨ ਜੋ ਦੇਸ਼ ਦੇ ਹਾਲਾਤ ਸਨ, ਉਹ ਹਸਪੀਟਲ ਦਾ ਜਿਹੜਾ ਦੌਰਾ ਕੀਤਾ ਔਰ ਉਸ ਦੌਰਾਨ ਇਹ ਨੋਟਿਸ 'ਚ ਆਇਆ ਵੀ ਜਿੰਨਾ ਕੁ ਬਲੱਡ ਚਾਹੀਦਾ ਹੈ, ਐਸਐਮਓ ਸਾਹਿਬ ਨੇ ਦੱਸਿਆ ਵੀ 400 ਯੂਨਿਟ ਦੀ ਕਪੈਸਿਟੀ ਹੈ, ਲੇਕਿਨ ਇੱਥੇ 75 ਯੂਨਿਟ ਹੈ। ਔਰ ਉਹਨਾਂ ਨੇ ਕੱਲ੍ਹ ਹੀ ਵਾਅਦਾ ਕੀਤਾ ਸੀ ਕਿ ਫੌਰੀ ਤੌਰ ਤੇ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਲਗਾਉਣ ਦੀ ਜ਼ਰੂਰਤ ਹੈ। ਔਰ ਕੱਲ੍ਹ ਹੀ ਇਮੀਡੀਏਟਲੀ ਸਾਰਿਆਂ ਨੂੰ ਮੈਸੇਜ ਪਹੁੰਚਾਇਆ ਗਿਆ ਔਰ ਅੱਜ ਇਹੀ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਬੜੇ ਉਤਸ਼ਾਹ ਨਾਲ ਲੋਕ ਆਪਣਾ ਜਿਹੜੇ ਨੇ ਖੂਨਦਾਨ ਕਰ ਰਹੇ ਹਨ। ਔਰ ਇਹ ਜਿਹੜਾ 400 ਯੂਨਿਟ ਦਾ ਜਿਹੜਾ ਟਾਰਗੇਟ ਹੈ, ਅਸੀਂ ਜਲਦੀ ਇੱਕ ਦੋ ਦਿਨ ਦੇ ਵਿੱਚ ਇੱਕ ਅੱਧਾ ਕੈਂਪ ਹੋਰ ਲਗਾ ਕੇ ਇਹਨੂੰ ਪੂਰਾ ਕਰ ਦਿਆਂਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਐਸਾ ਕੋਈ ਕ੍ਰਿਟੀਕਲ ਪੋਜੀਸ਼ਨ ਆਉਂਦੀ ਹੈ ਤੇ ਉਸ ਨੂੰ ਦੂਰ ਕੀਤਾ ਜਾ ਸਕੇ। ਬਾਕੀ ਖੂਨਦਾਨ ਕਰਨ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰਮਾਤਮਾ ਨੇ ਸਾਡੇ ਸਰੀਰ ਦਾ ਮਕੈਨਿਜ਼ਮ ਜਿਹੜਾ ਇਸ ਤਰੀਕੇ ਦਾ ਬਣਾਇਆ ਹੈ ਕਿ ਅਗਰ ਨਾ ਵੀ ਅਸੀਂ ਦਾਨ ਕਰੀਏ ਤੇ ਫਿਰ ਵੀ ਜਿਹੜੇ ਸੈੱਲ ਸਾਡੇ ਨੇ ਪੁਰਾਣੇ ਮਰਦੇ ਜਾਂਦੇ ਔਰ ਨਵੇਂ ਬਣਦੇ ਜਾਂਦੇ ਹਨ, ਔਰ ਦਾਨ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਬਿਲਕੁਲ ਹੀ ਸਗੋਂ ਅੱਗੇ ਨਾਲੋਂ ਵੀ, ਜੋ ਡਾਕਟਰ ਸਾਹਿਬਾਨ ਕਹਿੰਦੇ ਨੇ ਵੀ ਅੱਗੇ ਨਾਲੋਂ ਵੀ ਬੰਦਾ ਸਰੀਰਕ ਤੌਰ ਤੇ ਤੰਦਰੁਸਤ ਰਹਿੰਦਾ ਜੇ ਦਾਨ ਕਰਦਾ ਰਹਿੰਦਾ।
ਸਭ ਤੋਂ ਪਹਿਲੇ ਤੇ ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਔਰ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਸਾਡੇ ਬਟਾਲੇ ਦੇ ਜਿਹੜੇ ਸਾਡੇ ਮਹਿਬੂਬ ਨੇਤਾ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਦੀ ਅਕਸਰ ਇੱਕੋ ਹੀ ਸੋਚ ਰਹਿੰਦੀ ਹੈ ਕਿ ਮੈਂ ਬਟਾਲੇ ਦੇ ਲੋਕਾਂ ਲਈ ਹਰ ਵਕਤ ਹਰ ਜਗ੍ਹਾ ਅਵੇਲੇਬਲ ਰਵਾਂ। ਜਿਸ ਤਰ੍ਹਾਂ ਹੀ ਕੱਲ ਵੀ ਤੁਸੀਂ ਦੇਖੋਗੇ ਕਿ ਕਿਸੇ ਅਨਨੋਨ ਬੰਦਿਆਂ ਥਰੂ ਇੱਕ ਰਿਊਮਰ ਜਿਹਾ ਕ੍ਰੀਏਟ ਹੋ ਗਿਆ ਸੀ ਕਿ ਦੁਕਾਨਾਂ ਬੰਦ ਹੋ ਗਈਆਂ।
ਮੈਂ ਦੇਖਣਾ ਚਾਹਾਂ ਕਿ ਐਮਐਲਏ ਸਾਹਿਬ ਖੁਦ ਉੱਥੇ ਜਾ ਕੇ ਲੋਕਾਂ ਨੂੰ ਕਹਿ ਰਹੇ ਸੀਗੇ ਕਿ ਦੁਕਾਨਾਂ ਖੋਲ੍ਹੋ, ਮੈਂ ਤੁਹਾਡੇ ਨਾਲ ਖੜ੍ਹਾ, ਮੈਂ ਤੁਹਾਡੇ ਵਿੱਚ ਖੜ੍ਹਾ। ਸੋ ਇਸ ਤਰ੍ਹਾਂ ਦੀ ਉਪਰਾਲਾ, ਜਿਸ ਤਰ੍ਹਾਂ ਕੱਲ੍ਹ ਐਮਐਲਏ ਸਾਹਿਬ ਔਰ ਉੱਥੇ ਗਏ ਸੀਗੇ ਆਪਣੇ ਸਿਵਲ ਹਸਪੀਟਲ, ਜਿਸ ਤਰ੍ਹਾਂ ਸਾਨੂੰ ਐਸਐਮਓ ਸਾਹਿਬ ਔਰ ਚੌਹਾਨ ਸਾਹਿਬ ਨੇ ਦੱਸਿਆ ਕਿ ਕੈਪੈਸਿਟੀ ਘੱਟ ਸੀਗੀ, ਉਹਦੇ ਕਰਕੇ ਐਮਐਲਏ ਸਾਹਿਬ ਨੇ ਇਮੀਡੀਏਟਲੀ ਐਕਸ਼ਨ ਲਿਆ ਔਰ ਐਕਸ਼ਨ ਦੇ ਨਾਲ ਉਹਨਾਂ ਨੇ ਆਪਣੇ ਸਾਰੇ ਹੀ ਤਮਾਮ ਪਾਰਟੀ ਦੇ ਵਰਕਰਾਂ ਨੂੰ ਔਰ ਬਟਾਲੇ ਸ਼ਹਿਰ ਦੇ ਵਾਸੀਆਂ ਨੂੰ ਸਾਰਿਆਂ ਨੂੰ ਮੈਸੇਜ ਲਾਇਆ। ਔਰ ਅੱਜ ਅਸੀਂ ਦੇਖ ਕੇ ਹੈਰਾਨ ਹਾਂ ਕਿ 1 ਘੰਟੇ ਅੰਦਰ 60 ਤੋਂ ਅਬਵ ਟੱਪ ਗਿਆ ਔਰ ਸਾਡਾ ਟਾਰਗੇਟ ਹੈ ਕਿ ਪੂਰਾ ਅਚੀਵ ਕਰਨਾ, ਜਿਹੜੇ ਕਿ 325 ਦੀ ਜਿਹੜੀ ਰੇਸ਼ੋ ਆ, ਉਹਨੂੰ ਕਮ ਸੇ ਕਮ 300 ਤੱਕ ਲੈ ਕੇ ਜਾਈਏ, ਜਿਹੜੀ ਪੈਂਡੈਂਸੀ ਆ। ਸੋ ਆਪਾਂ ਵੱਧ ਤੋਂ ਵੱਧ ਕੋਸ਼ਿਸ਼ ਕਰ ਰਹੇ ਹਾਂ। ਔਰ ਇੱਕ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਇੱਥੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਪਹੁੰਚੇ ਨੇ ਤੇ ਮੈਂ ਉਹਨਾਂ ਨਾਲ ਗੱਲਬਾਤ ਜਦੋਂ ਕੀਤੀ ਤੇ ਉਹਨਾਂ ਦਾ ਜਿਹੜਾ ਜੋਸ਼ ਆ ਉਹ ਇਹ ਆ ਕਿ ਸਾਡੇ ਅਗਰ ਬਾਰਡਰ ਤੇ ਸਾਡੇ ਅਗਰ ਆਰਮੀ ਚਟਾਨ ਵਾਂਗੂ ਖੜ੍ਹੀ ਹੈ ਤੇ ਉਹਨਾਂ ਦੀ ਸੇਵਾਵਾਂ ਲਈ ਅਗਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ, ਕੋਈ ਦਿੱਕਤ ਆਉਂਦੀ ਹੈ ਤੇ ਅਸੀਂ ਵੀ ਹਰ ਵਕਤ ਚਟਾਨਾਂ ਨਾਲ ਉਹਨਾਂ ਨਾਲ ਖੜ੍ਹੇ ਹਾਂ। ਸੋ ਉਹ ਵੀ ਖੂਨਦਾਨ ਇੱਥੇ ਕਰਨ ਲਈ ਪਹੁੰਚੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਮੈਡੀਕਲ ਸਟਾਫ ਦਾ, ਜਿਹੜੇ ਟਾਈਮ ਟੂ ਟਾਈਮ ਇੱਥੇ ਪਹੁੰਚ ਕੇ ਲੋਕਾਂ ਦੀ ਮਦਦ ਕਰ ਰਹੇ, ਔਰ ਐਸਐਮਓ ਸਾਹਿਬ ਦਾ ਵੀ ਧੰਨਵਾਦ, ਇਹ ਆਪਣੇ ਪੂਰੀ ਆਪਣੀ ਫੈਮਿਲੀ ਨਾਲ ਪਹੁੰਚੇ ਨੇ। ਇਹ ਆਪ ਵੀ ਕਹਿ ਰਹੇ ਕਿ ਮੈਂ ਵੀ ਬਲੱਡ ਦੇਣਾ, ਦੇਖਦੇ ਹਾਂ ਆਪਾਂ ਵੀ ਦੇਵਾਂਗੇ। ਸੋ ਸਭ ਨੂੰ ਮੈਸੇਜ ਇਹੀ ਹੈ ਕਿ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਉਪਰਾਲਾ ਲੱਗੇ ਜਿਹਦੇ 'ਚ ਲੋਕਾਂ ਦੀ ਹਿੱਤ ਲਈ ਕੀਤਾ ਜਾਏ ਤੇ ਸਾਰੇ ਹੀ ਗਾਂਹ ਵੱਧ ਕੇ, ਗਾਂਹ ਚੜ੍ਹ ਕੇ ਇਹ ਚੀਜ਼ ਤੇ ਸਾਥ ਦਿਆ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਜੈ ਸ਼੍ਰੀ ਰਾਮ।